ਵਾਹਿਗੁਰੂ ਜੀ, ਮੇਰੀ ਨਾ ਕਦੇ ਹਿੰਮਤ ਨਹੀਂ ਪਈ। ਮੈਂ ਜਸਪ੍ਰੀਤ ਕੌਰ ਲੁਧਿਆਣਾ, ਵੀ ਮੈਂ ਆਪਣਾ ਪ੍ਰੈਕਟੀਕਲ ਸ਼ੇਅਰ ਕਰ ਸਕਾਂ ਵਾਹਿਗੁਰੂ। ਤੁਹਾਨੂੰ ਇੰਨੀ ਵਾਰੀ ਮਿਲੀ ਲੁਧਿਆਣੇ, ਮੇਰੀ ਕਦੇ ਹਿੰਮਤ ਨਹੀਂ ਪਈ ਵਾਹਿਗੁਰੂ ਜੀ। ਆਪ ਜੀ ਨੂੰ ਦੇਖ ਕੇ ਬਸ ਮਨ ਦੇ ਅੰਦਰ ਵੈਰਾਗ ਬਹੁਤ ਆਉਂਦਾ ਸੀ ਵਾਹਿਗੁਰੂ। ਵਾਹਿਗੁਰੂ ਜੀ, ਦਾਸ 16 ਨਵੰਬਰ 2022 ਦਾ ਵਾਹਿਗੁਰੂ ਜੀ ਆਪ ਜੀ ਦੇ ਗਰੁੱਪ ਦੇ ਨਾਲ ਜੁੜਿਆ ਹੋਇਆ ਹੈ। ਉਸ ਤੋਂ ਪਹਿਲਾਂ ਦਾਸ ਦੀ ਹਾਲਤ ਇੰਨੀ ਜ਼ਿਆਦਾ ਖਰਾਬ ਸੀ ਵਾਹਿਗੁਰੂ ਜੀ, ਮੈਂ ਬੋਲ ਕੇ ਬਿਆਨ ਨਹੀਂ ਕਰ ਸਕਦੀ। ਮੇਰੇ ਹਸਬੰਡ ਨੂੰ 6 ਸਾਲ ਹੋ ਜਾਣੇ ਵਾਹਿਗੁਰੂ ਜੀ, ਹੋ ਗਏ ਨੇ ਅਗਸਤ 6 ਅਗਸਤ, 7 ਅਗਸਤ ਤੋਂ ਵਾਹਿਗੁਰੂ ਜੀ ਉਹ ਬਾਹਰ ਗਏ ਹੋਏ ਸੀਗੇ ਤੇ 5 ਸਾਲ ਪਿੱਛੋਂ ਵਾਹਿਗੁਰੂ ਜੀ ਉਹ ਆਏ ਨੇ। ਤੇ ਜਦੋਂ ਉਹ ਬਾਹਰ ਗਏ ਤਾਂ ਉਸ ਤੋਂ ਬਾਅਦ ਘਰ ਦੀ ਹਾਲਤ ਇਹੋ ਜਿਹੀ ਇੰਨੀ ਖਰਾਬ ਹੋ ਗਈ ਨਾ ਵਾਹਿਗੁਰੂ ਜੀ, ਮਤਲਬ ਜਿਸ ਚੀਜ਼ 'ਚ ਮੈਂ ਕਦੇ ਬਲੀਵ ਨਹੀਂ ਕੀਤਾ ਵਾਹਿਗੁਰੂ, ਨਾ ਮੈਂ ਕੋਈ ਵਹਿਮ ਪਾ ਰਹੀ ਹਾਂ ਸੰਗਤ ਦੇ ਵਿੱਚ ਨਾ ਕੁਛ, ਬਸ ਮੈਂ ਆਪਣੀ ਹੱਡ ਬੀਤੀ ਦੱਸਦੀ ਪਈ ਹਾਂ ਵੀ ਕਿੰਨੀ ਹਾਲਤ ਖਰਾਬ ਹੋ ਗਈ ਸੀ ਬਹੁਤ ਜ਼ਿਆਦਾ ਵਾਹਿਗੁਰੂ ਜੀ। ਘਰ ਦੇ ਅੰਦਰ ਇਹੋ ਜਿਹੀਆਂ ਚੀਜ਼ਾਂ ਆਉਣ ਲੱਗ ਗਈਆਂ ਘਰ ਦੇ ਅੰਦਰ ਕਿ ਨਾ ਉਹ ਸੌਣ ਦਿੰਦੀਆਂ ਸੀ, ਨਾ ਖਾਣ ਦਿੰਦੀਆਂ ਸੀ ਵਾਹਿਗੁਰੂ ਜੀ। ਈਵਨ ਕਿ ਜੇ ਰਾਤ ਨੂੰ ਸੌਣਾ ਵਾਹਿਗੁਰੂ, ਮੰਜੇ ਇੰਨੇ ਜ਼ਿਆਦਾ ਹਿੱਲਣੇ, ਕਈ ਵਾਰੀ ਚੀਕਾਂ ਵੱਜਣੀਆਂ ਕੰਨਾਂ ਦੇ ਵਿੱਚ ਸੁੱਤੇ ਪਿਆਂ ਦੇ ਜਾਂ ਉੱਠਦੇ ਬੈਠਦੇ ਤੇ ਲੱਗਣਾ ਕੋਈ ਪਿੱਛੋਂ ਦੀ ਆ ਗਿਆ, ਆ ਕੇ ਖੜ ਗਿਆ ਮੂਹਰੇ। ਇਹ ਹਾਲਤ ਮੇਰੇ ਨਾਲ ਹੋ ਰਹੀ ਸੀ, ਬਟ ਮੈਂ ਬੱਚਿਆਂ ਮੂਹਰੇ ਨਹੀਂ ਗੱਲਬਾਤ ਕਦੇ ਕੀਤੀ। ਤੇ ਬੱਚੇ ਆਪ ਹੀ ਫਿਰ ਜਦੋਂ ਮਤਲਬ ਕਹਿਣ ਲੱਗ ਗਏ ਵੀ ਹਾਂਜੀ ਇੱਦਾਂ ਇੱਦਾਂ ਹੋ ਰਿਹਾ ਮੰਮਾ, ਤਾਂ ਮਤਲਬ ਬਹੁਤ ਜ਼ਿਆਦਾ ਵਾਹਿਗੁਰੂ ਜੀ ਕਿ ਹਫਤੇ ਦੇ ਵਿੱਚ ਮੈਨੂੰ ਲੱਗਦਾ ਮੈਂ ਦੋ ਦੋ ਵਾਰੀ ਹਸਪੀਟਲ, ਦੋ ਦੋ ਵਾਰੀ ਕੀ ਤਿੰਨ ਚਾਰ ਵਾਰੀ ਹਸਪੀਟਲ ਐਡਮਿਟ ਹੁੰਦੀ ਸੀਗੀ। ਮੈਂ ਅਗਰ ਠੀਕ ਹੋਣਾ, ਬੱਚਿਆਂ ਨੇ ਬਿਮਾਰ ਹੋ ਜਾਣਾ ਵਾਹਿਗੁਰੂ ਜੀ। ਕੋਈ ਨਾੜ ਇੱਦਾਂ ਦੀ ਨਹੀਂ, ਇੱਦਾਂ ਹੈ ਵੀ ਕੋਈ ਬਿੰਨੀ ਨਾ ਹੋਵੇ ਇੰਜੈਕਸ਼ਨਾਂ ਨਾਲ ਜਾਂ ਜਦੋਂ ਉਹ ਲਗਾਉਂਦੇ ਹੁੰਦੇ ਸੀ ਵਾਹਿਗੁਰੂ ਜੀ ਗਲੂਕੋਸ਼ ਵਗੈਰਾ ਵੀ। ਮੈਨੂੰ ਇੰਨਾ ਪਤਾ ਵੀ ਮੇਰੀ ਹਾਲਤ ਇੰਨੀ ਖਰਾਬ, ਮੇਰੀ ਬਹੁਤ ਜ਼ਿਆਦਾ ਹਾਲਤ ਖਰਾਬ ਸੀ। ਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ, ਜੇ ਕਿਸੇ ਕੋਲ ਮਤਲਬ ਇੱਦਾਂ ਗਏ ਤਾਂ ਵਾਹਿਗੁਰੂ ਜੀ 10-15 ਦਿਨ ਥੋੜ੍ਹੀ ਜਿਹੀ ਸ਼ਾਂਤੀ ਲੱਗਣੀ, ਪਰ ਫਿਰ ਉਹੀ ਸਰਕਲ ਚੱਲ ਪੈਣਾ ਘਰ ਦੇ ਅੰਦਰ। ਵਾਹਿਗੁਰੂ ਜੀ, ਇੱਕ ਦਿਨ ਕੀ ਹੋਇਆ ਵਾਹਿਗੁਰੂ ਜੀ, ਆਪ ਗੁਰਦੁਆਰਾ ਸਾਹਿਬ ਜਾਣ ਲੱਗੀ ਜਦੋਂ ਬਾਬਾ ਜੀ ਅੱਗੇ ਅਰਦਾਸ ਕੀਤੀ ਕਿ ਵਾਹਿਗੁਰੂ ਜੀ ਕੋਈ ਵੀ ਗੁਰ ਇੱਦਾਂ ਮਤਲਬ ਜੋੜੋ, ਸੰਗਤ ਦੇ ਨਾਲ ਜੋੜੋ, ਜਿਹਦੇ ਘਰ ਬੈਠੇ ਮੈਂ ਆਪ ਜੀ ਦਾ ਨਾਮ ਜਪ ਸਕਾਂ ਤੇ ਉਹ ਇਹਨਾਂ ਚੀਜ਼ਾਂ ਚੋਂ ਮੈਂ ਬਾਹਰ ਨਿਕਲ ਸਕਾਂ ਵਾਹਿਗੁਰੂ ਜੀ। ਬਾਬਾ ਜੀ ਅੱਗੇ ਅਰਦਾਸ ਕੀਤੀ ਗੁਰਦੁਆਰਾ ਸਾਹਿਬ ਜਾ ਕੇ ਤੇ ਸ਼ਾਮ ਨੂੰ ਵਾਹਿਗੁਰੂ ਜੀ ਆਪ ਜੀ ਦਾ ਨਾ YouTube ਤੇ ਕਥਾ ਸੁਣੀ ਵਾਹਿਗੁਰੂ, ਤੇ ਨੰਬਰ ਪਾਇਆ ਹੋਇਆ ਸੀ ਵਾਹਿਗੁਰੂ। ਤੇ ਮਨ ਦੇ ਅੰਦਰ ਇੰਨਾ ਵੈਰਾਗ ਆਉਂਦਾ ਹੁੰਦਾ ਸੀ ਕਿ ਬਸ ਰੋਟੀ ਅਗਰ ਦੇਖ ਲਈ ਨਾ ਵੀ ਰੋਟੀ ਖਾਣੀ ਹੈ ਤਾਂ ਵਾਹਿਗੁਰੂ ਜੀ ਉਹ ਵੀ ਨਹੀਂ ਜਾਂਦੀ ਹੁੰਦੀ ਸੀਗੀ ਅੰਦਰ। ਇੰਨਾ ਮਤਲਬ ਪਰਮਾਤਮਾ ਲਈ ਹੁੰਦਾ ਸੀ ਕਿ ਵਾਹਿਗੁਰੂ ਜੀ ਮੈਂ ਕਿੱਥੇ ਫਸ ਗਈ, ਮੈਂ ਕਦੇ ਇਹਨਾਂ ਚੀਜ਼ਾਂ ਨੂੰ ਮੰਨਦੀ ਨਹੀਂ, ਕਦੇ ਬਲੀਵ ਨਹੀਂ ਕੀਤਾ, ਤੇ ਇਹ ਚੀਜ਼ਾਂ ਮੇਰੇ ਨਾਲ ਹੁਣ ਕਿਉਂ ਹੋ ਰਹੀਆਂ ਨੇਗੀਆਂ। ਕੁਛ ਨਹੀਂ ਸਮਝ ਲੱਗ ਰਹੀ ਸੀ ਵਾਹਿਗੁਰੂ, ਕੁਛ ਵੀ ਸਮਝ ਨਹੀਂ ਸੀ ਲੱਗ ਰਹੀ। ਆਪ ਜੀ ਦੇ ਗਰੁੱਪ ਦੇ ਨਾਲ ਜੁੜੀ ਤਾਂ ਵਾਹਿਗੁਰੂ ਜੀ ਇੰਨਾ ਮਨ ਦੇ ਅੰਦਰ ਮਤਲਬ ਹੋਇਆ ਕਿ ਸਿਮਰਨ ਜਦੋਂ ਦਿਲ ਕਰਨਾ ਵਾਹਿਗੁਰੂ ਜੀ ਐਪ ਖੋਲ੍ਹ ਲੈਣੀ, ਸਿਮਰਨ ਕਰਨਾ ਸ਼ੁਰੂ ਕਰ ਦੇਣਾ।
ਜੋ ਦਿਲ ਕਰਨਾ। ਤੇ ਇੱਕ ਦਿਨ ਕੀ ਹੋਇਆ ਵਾਹਿਗੁਰੂ, ਮੈਂ ਏਦਾਂ ਸਿਮਰਨ ਕਰਦੀ ਕਰਦੀ ਨਾ ਰਾਤ ਨੂੰ ਵੀ ਅਗਰ ਇੱਦਾਂ ਅੱਖ ਖੁੱਲਣੀ ਤਾਂ ਵਾਹਿਗੁਰੂ ਜੀ ਸੰਗਤ ਨਾਲ ਜੁੜ ਜਾਣਾ। ਅਗਰ ਉਸ ਟਾਈਮ ਵਾਹਿਗੁਰੂ ਜੀ 3 ਨੰਬਰ ਗਰੁੱਪ ਦੇ ਵਿੱਚ ਨਾ, ਹੁਣ ਤਾਂ ਪੱਕੀਆਂ ਸੇਵਾਵਾਂ ਲੱਗੀਆਂ ਹੋਈਆਂ, ਉਸ ਟਾਈਮ 3 ਨੰਬਰ ਗਰੁੱਪ ਦੇ ਵਿੱਚ ਸੇਵਾਵਾਂ ਨਹੀਂ ਸੀ ਲੱਗੀਆਂ ਹੋਈਆਂ ਤੇ ਟ੍ਰੇਨਿੰਗ ਜਿਸ ਤਰ੍ਹਾਂ ਦਿੰਦੇ ਹੁੰਦੇ ਸੀਗੇ, ਤਾਂ ਉਸ ਟਾਈਮ ਕੋਈ ਵੀ ਗੁਰਮੁਖ ਜਿਸ ਤਰ੍ਹਾਂ ਸੇਵਾ ਕਰ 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 ਸਕਦਾ ਹੁੰਦਾ ਸੀਗਾ। ਵਾਹਿਗੁਰੂ ਜਦੋਂ ਦੇਖ ਲੈਣਾ ਵੀ ਅਗਲਾ ਗੁਰਮੁਖ ਨਹੀਂ ਬੋਲ ਰਿਹਾ ਤੇ ਆਪ ਲੱਗ ਜਾਣਾ, ਇੰਨਾ ਚਾਅ ਹੁੰਦਾ ਸੀ। ਤਾਂ ਹੌਲੀ ਹੌਲੀ ਇੱਕ ਦਿਨ ਕੀ ਹੋਇਆ ਵਾਹਿਗੁਰੂ ਜੀ, ਮੈਂ ਸੁੱਤੀ ਪਈ ਸੀਗੀ, ਸੁੱਤੀ ਪਈ ਤੇ ਜਿਸ ਤਰ੍ਹਾਂ ਘਰ ਦੀ ਵਾਈਬ੍ਰੇਸ਼ਨ ਦੇ ਅੰਦਰ ਨਾਮ ਚੱਲਣ ਲੱਗ ਗਿਆ ਹੈ ਨਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਆਪ ਵੀ ਸੰਗਤ ਨਾਲ ਜੁੜ ਜਾਣਾ। ਤੇ ਮੈਨੂੰ ਇੰਨਾ ਕੁ ਪਤਾ ਆ, ਤੇ ਕਈ ਵਾਰ ਆਪ ਜੀ ਦਾ ਮਤਲਬ ਆ ਜਾਣਾ, ਮਤਲਬ ਕਿ ਆਪ ਜੀ ਮੇਰੇ ਕੋਲੇ ਹੈਗੇ ਹੋ, ਬੈਠੇ ਹੋ, ਪਏ ਹੋ, ਹੈ ਨਾ, ਖੜੇ ਹੋ, ਇੱਦਾਂ ਮੈਂ ਆਪ ਜੀ ਨੂੰ ਦੇਖਣਾ। ਤੇ ਫਸਟ ਮੈਂ ਆਪ ਜੀ ਨੂੰ ਪਹਿਲੇ ਰੋੜੀਆਂ ਸਮਾਗਮ ਤੇ ਮਿਲੀ ਸੀ ਵਾਹਿਗੁਰੂ ਜੀ ਆਪ ਜੀ ਨੂੰ। ਤੇ ਉਦੋਂ ਇੱਦਾਂ ਲੱਗਿਆ ਕਿ ਸਾਡੀ ਸਾਂਝ ਬਹੁਤ ਪੁਰਾਣੀ ਹੈ ਵਾਹਿਗੁਰੂ ਜੀ, ਬਹੁਤ ਜ਼ਿਆਦਾ ਪੁਰਾਣੀ। ਜਿੱਦਾਂ ਮਤਲਬ ਮੇਰੇ ਅੰਦਰ ਚਾਅ ਸੀਗਾ, ਮੇਰੇ ਹਸਬੈਂਡ ਨੇ ਮਨਾ ਕਰਤਾ ਸੀ ਕਿ ਨਹੀਂ ਉੱਥੇ। 18 ਫਰਵਰੀ ਨੂੰ ਮੈਨੂੰ ਪਤਾ ਮੇਰਾ ਬਰਥਡੇ ਸੀਗਾ, ਜਨਮ ਦਿਨ ਸੀਗਾ। ਤੇ ਵਾਹਿਗੁਰੂ ਜੀ ਮੈਨੂੰ ਪਤਾ ਮੈਂ ਆਪਣੇ ਪਰਿਵਾਰ ਦੇ ਕੋਲੋਂ ਰੋ ਰੋ ਕੇ, ਰੋ ਰੋ ਕੇ ਵੀ ਮੈਂ ਭਾਈ ਸਾਹਿਬ ਜੀ ਨੂੰ ਮਿਲਣਾ, ਮੈਨੂੰ ਜਾਣ ਦਿਓ, ਮੈਨੂੰ ਜਾਣ ਦਿਓ, ਮੇਰੇ ਲਈ ਇਹੀ ਗਿਫਟ ਹੈਗਾ ਮੇਰਾ ਮੇਰੇ ਜਨਮ ਦਿਨ ਦੇ ਉੱਤੇ। ਤੇ ਮੈਨੂੰ ਪਤਾ ਵਾਹਿਗੁਰੂ ਜੀ 18 ਫਰਵਰੀ ਨੂੰ ਮੈਂ 2023 ਨੂੰ ਵਾਹਿਗੁਰੂ ਜੀ ਆਪ ਜੀ ਨੂੰ ਰੋੜੀਆਂ ਸਮਾਗਮ ਤੇ ਮਿਲੀ। ਤਾਂ ਇੱਦਾਂ ਲੱਗਿਆ ਜਦੋਂ ਆਪ ਜੀ ਨੇ ਮੇਰੇ ਵੱਲ ਦੇਖਿਆ ਨਾ, ਤੇ ਮੈਨੂੰ ਇੱਦਾਂ ਲੱਗਿਆ ਇੰਨਾ ਪਿਆਰ ਵਾਹਿਗੁਰੂ ਜੀ ਆਪ ਜੀ ਨੇ ਦਿੱਤਾ, ਤੇ ਮੈਨੂੰ ਇੱਦਾਂ ਲੱਗਿਆ ਪਤਾ ਨਹੀਂ ਮੈਨੂੰ ਕੀ ਮਿਲ ਗਿਆ ਅੱਜ, ਮੇਰੇ ਸ਼ਬਦ ਨਹੀਂ ਹੈਗੇ ਵਾਹਿਗੁਰੂ ਜੀ। ਤਾਂ ਇੱਕ ਦਿਨ ਸੁੱਤੀ ਪਈ ਸੀਗੀ, ਇੱਦਾਂ ਸਿਮਰਨ ਕਰਦੇ ਕਰਦੇ ਪੈ ਗਈ, ਤਾਂ ਮੈਨੂੰ ਇੰਨਾ ਪਤਾ ਕਿ ਜੋ ਰੂਹਾਂ ਮੈਨੂੰ ਤੰਗ ਕਰਦੀਆਂ ਸੀ ਵਾਹਿਗੁਰੂ ਜੀ, ਮੇਰੇ ਪਰਿਵਾਰ ਨੂੰ ਤੰਗ ਕਰਦੀਆਂ ਸੀ ਵਾਹਿਗੁਰੂ, ਤੇ ਉਹ ਮਤਲਬ ਇੱਕ ਟੀਵੀ ਕੋਲੇ ਆ ਕੇ ਇੱਦਾਂ ਖੜ ਗਈ, ਉਹ ਟੈਪ ਟੈਪ ਬੂਟ ਮਾਰ ਰਹੀ ਬੜੀ ਜ਼ਬਰਦਸਤ, ਕੋਈ ਬੈੱਡ ਦੇ ਉੱਤੇ ਖੜਾ ਵਾ, ਕੋਈ ਕਿਤੇ ਖੜਾ, ਕੋਈ ਕਿਤੇ ਖੜਾ ਵਾ, ਤੇ ਮੈਨੂੰ ਤੰਗ ਕਰਨ ਲੱਗੇ ਨੇ ਜਿਸ ਤਰ੍ਹਾਂ। ਤੇ ਮੈਨੂੰ ਇੰਨਾ ਪਤਾ ਦੋ ਬਾਵਾਂ ਜਿਸ ਤਰ੍ਹਾਂ ਨਿਕਲ ਕੇ ਆਈਆਂ ਤੇ ਮੇਰੇ ਤੇ ਦਬਾਅ ਕੋਈ ਨਹੀਂ ਪੈਣ ਦਿੱਤਾ ਵਾਹਿਗੁਰੂ ਉਹਨਾਂ ਨੇ, ਤੇ ਮੈਨੂੰ ਹੌਸਲਾ ਜਿਹਾ ਹੋ ਗਿਆ। ਹੌਲੀ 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 ਵਾਹਿਗੁਰੂ ਜੀ ਦਾ ਜੁੜਦੇ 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 ਇਹ ਸਭ ਚੀਜ਼ਾਂ ਘਰ ਦੇ ਅੰਦਰੋਂ ਨਿਕਲਣ ਲੱਗ ਗਈਆਂ। ਔਰ ਜਿੱਥੇ ਮੇਰਾ ਦਿਲ ਨਹੀਂ ਸੀ ਲੱਗਦਾ ਹੁੰਦਾ ਨਾ ਵੀ ਹਾਏ ਰਾਤ ਕਿੱਦਾਂ ਅੱਜ ਕੱਟਣੀ ਆ, ਸਾਡੇ ਦਰਵਾਜ਼ੇ ਵਾਹਿਗੁਰੂ ਜੀ ਇੱਦਾਂ ਆਪਣੇ ਆਪ ਖੁੱਲ ਜਾਂਦੇ ਹੁੰਦੇ ਸੀ ਨਾ ਕਿ ਜਿੱਦਾਂ ਬੈਠੇ ਆ ਕਿਤੋਂ ਹਵਾ ਨਹੀਂ ਕੁਛ ਨਹੀਂ, ਇੱਕਦਮ ਦਰਵਾਜ਼ੇ ਖੁੱਲ ਜਾਣੇ। ਤੇ ਬਹੁਤ ਪਰੇਸ਼ਾਨ ਕਰਨਾ ਵਾਹਿਗੁਰੂ ਜੀ, ਬਹੁਤ ਮੈਂ ਬਿਆਨ ਨਹੀਂ ਕਰ ਸਕਦੀ, ਨਾ ਮੈਂ ਉਸ ਚੀਜ਼ ਨੂੰ ਮੈਂ ਯਾਦ ਕਰ ਕਰ ਸਕਦੀ ਹਾਂ। ਮੈਨੂੰ ਪਤਾ ਮੈਂ ਕਿੱਦਾਂ ਉਹ ਚੀਜ਼ਾਂ ਵਾਹਿਗੁਰੂ ਜੀ ਮੈਂ ਫੇਸ ਕੀਤੀਆਂ ਨੇ। ਮੈਂ ਕਦੇ ਇਹਨਾਂ ਚੀਜ਼ਾਂ ਨੂੰ ਮੰਨਿਆ ਨਹੀਂ, ਪਰ ਇਹ ਮੇਰੇ ਤੇ ਬੀਤੀਆਂ ਨੇ ਵਾਹਿਗੁਰੂ। ਤੇ ਜਦੋਂ ਬਾਵਾਂ ਉਹ ਆਈਆਂ ਵਾਹਿਗੁਰੂ, ਤਾਂ ਮਤਲਬ ਇੱਦਾਂ ਲੱਗਿਆ ਵੀ ਮੈਨੂੰ ਹੁਣ ਬਚਾਉਣ ਵਾਲਾ ਕੋਈ ਹੈਗਾ ਵਾਹਿਗੁਰੂ ਜੀ। ਅੱਜ 2 ਸਾਲ ਹੋ ਜਾਣੇ ਨੇ ਹੈ ਨਾ ਹੁਣ ਆਪਣੇ ਨਵੰਬਰ ਮਹੀਨੇ ਹੋਣੇ ਨੇ ਵਾਹਿਗੁਰੂ ਜੀ। ਤੇ 2 ਸਾਲਾਂ ਦੇ ਵਿੱਚ ਵਾਹਿਗੁਰੂ ਜੀ ਇੰਨਾ ਮਤਲਬ ਘਰ ਦੇ ਅੰਦਰ ਹੁਣ ਮਤਲਬ ਜਿੱਦਾਂ ਜਿੱਦਾਂ ਸਿਮਰਨ ਨਾਲ ਜੁੜਦੀ ਆ, ਤਾਂ ਵਾਹਿਗੁਰੂ ਜੀ ਇੰਨਾ ਘਰ ਦੇ ਅੰਦਰ ਵੀ ਸਕੂਨ ਆਉਂਦਾ ਵਾ। ਹੋ ਮਤਲਬ ਕਿ ਸਿਮਰਨ ਵੀ ਵਾਹਿਗੁਰੂ ਜੀ ਹੁਣ ਜਿਸ ਤਰ੍ਹਾਂ ਤੁਹਾਨੂੰ ਮਿਲੀ ਆ, ਮਿਲਦੀ ਆ, ਤੇ ਵਾਹਿਗੁਰੂ ਜੀ ਕਦੇ ਮਤਲਬ ਜ਼ੁਬਾਨ ਦੇ ਮੂੰਹ 'ਚ ਮੈਂ ਕਦੇ ਕੁਛ ਬੋਲ ਨਹੀਂ ਸਕਦੀ, ਨਾ ਕਦੇ ਕੁਛ ਮੰਗ ਮਤਲਬ ਨਹੀਂ ਮੰਗ ਸਕਦੀ ਵਾਹਿਗੁਰੂ ਜੀ। ਆਪ ਜੀ ਦੇ ਕੋਲੇ ਆ ਕੇ ਮੇਰੇ ਫੁਰਨੇ ਬਿਲਕੁਲ ਬੰਦ ਹੋ ਕੇ ਮੇਰੀ ਜ਼ੁਬਾਨ ਬਿਲਕੁਲ ਬੰਦ ਹੋ ਜਾਂਦੀ ਹੈ ਵੀ ਬਸ ਵਾਹਿਗੁਰੂ ਜੀ ਮੈਨੂੰ ਨਾ, ਮੈਨੂੰ ਅਕਾਲ ਪੁਰਖ ਵਾਹਿਗੁਰੂ ਜੀ ਨਾਲ ਮਿਲਾ ਦਿਓ, ਮੈਨੂੰ ਹੋਰ ਕੁਛ ਨਹੀਂ ਚਾਹੀਦਾ ਵਾਹਿਗੁਰੂ ਜੀ। ਮੈਂ ਉਹਨਾਂ ਦਰਸ਼ਨ ਦੀਦਾਰੇ ਕਰਨੇ ਚਾਹੁੰਦੀ ਹਾਂ ਵੱਧ ਤੋਂ ਵੱਧ। ਹੁਣ ਵੀ ਹੁੰਦਾ ਵਾਹਿਗੁਰੂ ਜੀ ਆਪ ਖੋਲੋ, ਸੰਗਤ ਵਿੱਚ ਜੁੜਾਂ, ਬੈਠ ਕੇ ਸਿਮਰਨ ਕਰਾਂ ਵਾਹਿਗੁਰੂ ਜੀ। ਬਹੁਤ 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 ਵਾਹਿਗੁਰੂ ਜੀ ਘਰ ਦੇ ਅੰਦਰ ਵੀ ਸ਼ਾਂਤੀ ਹੈ, ਮਨ 'ਚ ਵੀ ਸ਼ਾਂਤੀ ਹੈ ਵਾਹਿਗੁਰੂ ਜੀ।
ਆਪਣਾ ਮਿਹਰ ਭਰਿਆ ਹੱਥ ਵਾਹਿਗੁਰੂ ਜੀ ਰੱਖਣਾ ਮੇਰੇ ਔਰ ਮੇਰੇ ਪਰਿਵਾਰ ਤੇ, ਔਰ ਅਕਾਲ ਪੁਰਖ ਦਾ ਨਾਲ ਵਾਹਿਗੁਰੂ ਜੀ ਮਿਲਾਪ ਕਰਨਾ। ਮੇਰੀ ਕੋਈ ਇੱਛਾ ਨਹੀਂ, ਕੋਈ ਮੰਗ ਨਹੀਂ ਵਾਹਿਗੁਰੂ ਜੀ, ਬਸ ਇਹ ਹੀ ਆ, ਬਸ ਪ੍ਰਮਾਤਮਾ ਮੈਨੂੰ ਮਿਲ ਜੇ ਵਾਹਿਗੁਰੂ। ਬਹੁਤ ਬਹੁਤ ਵਾਹਿਗੁਰੂ ਜੀ, ਵਾਹਿਗੁਰੂ ਨੇ ਸਹਾਰਾ ਬਹੁਤ ਦਿੱਤਾ, ਬਹੁਤ ਮੈਨੂੰ ਉਸ ਨਰਕ ਦੇ ਵਿੱਚੋਂ ਕੱਢਿਆ। ਮੈਂ ਬਿਆਨ ਨਹੀਂ ਕਰ ਸਕਦੀ ਵਾਹਿਗੁਰੂ ਜੀ, ਮੈਂ ਬਿਆਨ ਨਹੀਂ ਕਰ ਸਕਦੀ ਵਾਹਿਗੁਰੂ ਜੀ। ਮੇਰੀ ਕਦੇ ਹਿੰਮਤ ਨਹੀਂ ਪਈ ਵੀ ਮੈਂ ਆਪਣਾ ਪ੍ਰੈਕਟੀਕਲ ਸ਼ੇਅਰ ਕਰਾਂ, ਮੈਨੂੰ ਐਂ ਲੱਗਦਾ ਸੰਗਤ ਪਤਾ ਨਹੀਂ ਕੀ ਸੋਚੇਗੀ। ਇਹ ਸਭ ਚੀਜ਼ਾਂ ਵਾਹਿਗੁਰੂ ਜੀ ਮੇਰੇ ਨਾਲ ਹੋਈਆਂ ਨੇਗੀਆਂ। ਚੀਕਾਂ ਵੱਜਣੀਆਂ, ਕੰਨਾਂ ਵਿੱਚ ਦਰਦ ਹੋਣੀ, ਜਦੋਂ ਚੀਕ ਮਾਰ ਦੇਣੀ ਇੱਦਾਂ ਲੱਗਣਾ ਭਾਂਡੇ ਡਿੱਗੇ ਨੇ ਰਸੋਈ ਦੇ ਵਿੱਚ, ਦੇਖਣਾ ਤਾਂ ਕੁਛ ਵੀ ਨਹੀਂ। ਕਈ ਵਾਰੀ ਦਰਵਾਜ਼ੇ ਖੜਕਣੇ ਵਾਹਿਗੁਰੂ ਜੀ ਐਡੀ ਜ਼ੋਰ ਜ਼ੋਰ ਦੀ, ਉੱਪਰ ਜਾਣਾ ਤੇ ਉਹ 'ਚ ਖੜਕਦੇ ਖੜਕਦੇ ਬੰਦ ਹੋ ਜਾਂਦੇ ਹੁੰਦੇ ਸੀ ਵਾਹਿਗੁਰੂ। ਮੈਨੂੰ ਪਤਾ ਮੈਂ ਕਿੱਦਾਂ ਮਤਲਬ ਕੱਟਿਆ, ਫੇਸ ਕੀਤਾ। ਮੈਨੂੰ ਇੱਕਦਮ ਤਾਂ ਐਂ ਹੋਇਆ ਹੁੰਦਾ ਸੀ ਵਾਹਿਗੁਰੂ ਜੀ ਕਿ ਸੁਸਾਈਡ ਕਰ ਲਾਂ ਇਸ ਚੀਜ਼ ਚੋਂ ਨਿਕਲਣ ਲਈ, ਵੀ ਖਤਮ ਹੀ ਕਰ ਲਾਂ ਆਪਣੇ ਆਪ ਨੂੰ ਵਾਹਿਗੁਰੂ ਜੀ। ਬਹੁਤ ਬਹੁਤ ਪਰੇਸ਼ਾਨੀਆਂ ਦੇਖੀਆਂ ਵਾਹਿਗੁਰੂ ਮੈਂ, ਪਰ ਆਪ ਜੀ ਦੀ ਸੰਗਤ ਨਾਲ ਜੁੜ ਕੇ ਵਾਹਿਗੁਰੂ ਬਹੁਤ ਮਤਲਬ ਕਿ ਆਰਾਮ ਹੈ ਵਾਹਿਗੁਰੂ। ਹੁਣ ਬਚਾਅ ਹੈ ਵਾਹਿਗੁਰੂ ਜੀ। ਮਾਲਕ ਨੇ ਇੰਨੀ ਐਨਰਜੀ ਹੁਣ ਦੇ ਰਿਹਾ, ਦਿਨ ਬ ਦਿਨ ਪੋਜ਼ੀਟਿਵ ਐਨਰਜੀ ਦੇ ਰਿਹਾ ਵਾਹਿਗੁਰੂ ਜੀ। ਸਭ ਚੀਜ਼ਾਂ ਹੁਣ ਭੁੱਲਦੀਆਂ ਜਾਂਦੀਆਂ ਨੇ ਜੋ ਬੀਤਿਆ ਵਾ ਵਾਹਿਗੁਰੂ। ਬਸ ਇੰਨੀ ਕੁ ਬੇਨਤੀ ਸੀ ਵਾਹਿਗੁਰੂ ਮੇਰੀ ਅੱਗੇ ਆਪ ਜੀ ਤੇ। ਆਪ ਜੀ ਨੂੰ ਕਿੰਨੀ ਵਾਰੀ ਮਿਲੀ ਹਾਂ ਪਰ ਕਦੇ ਕੁਛ ਬੋਲ ਨਹੀਂ ਹੋਈ, ਕੁਛ ਵੀ ਨਹੀਂ ਬੋਲ ਹੁੰਦਾ ਵਾਹਿਗੁਰੂ ਜੀ। ਬਸ ਰੋਣਾ ਆਉਂਦਾ ਦੇਖ ਕੇ, ਵੈਰਾਗ ਆ ਜਾਂਦਾ ਬਹੁਤ ਵਾਹਿਗੁਰੂ। ਮੈਨੂੰ ਪਤਾ ਵਾਹਿਗੁਰੂ ਜੀ ਮੈਂ ਕਿੱਦਾਂ ਸੰਗਤ ਵਿੱਚ ਆਉਂਦੀ ਹਾਂ, ਕਿੱਦਾਂ ਮਿੰਨਤਾਂ ਕਰ ਕਰ ਜਾਂਦੀ ਹਾਂ।
ਬਸ।
ਈਵਨ ਕਿ ਮੰਮੀ ਵੀ ਕਰਦੇ ਹੁੰਦੇ ਸੀਗੇ ਕਿ ਕਿੱਦਾਂ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੀ ਆ, ਤੇ ਮਤਲਬ ਉਹਨਾਂ ਨੇ ਖਿਝਣਾ, ਕਿਉਂਕਿ ਉਹ ਮਤਲਬ ਨਾਮਦਾਨ ਬਿਆਸ ਦਾ ਮਿਲਿਆ ਹੋਇਆ ਨਾ ਉਹਨਾਂ ਨੂੰ, ਤੇ ਉਹਨਾਂ ਨੇ ਖਿਝ ਜਾਣਾ। ਤੇ ਇੱਕ ਦਿਨ ਆਪਣੇ ਖੁਦ ਦੇ ਕੰਨਾਂ ਵਿੱਚ ਉਹਨਾਂ ਦੇ ਸਿਮਰਨ ਚੱਲਣ ਲੱਗ ਗਿਆ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇ ਸ਼ਾਮ ਨੂੰ ਮੈਨੂੰ ਕਹਿੰਦੇ ਨੀਨੂ ਮੇਰੇ ਕਹਿੰਦੇ ਸਿਮਰਨ ਹਟਦਾ ਹੀ ਨਹੀਂ। ਮੈਂ ਕਿਹਾ ਮੰਮੀ ਸੁਣੋ ਫਿਰ ਇਹਨੂੰ ਵਾਹਿਗੁਰੂ ਨੂੰ। ਹੁਣ ਆਪ ਵਾਹਿਗੁਰੂ ਜੀ ਉਹ ਵੀ ਨਾਲ ਬੈਠ ਕੇ ਸਿਮਰਨ ਕਰਦੇ ਤਾਂ ਬਹੁਤ ਸਕੂਨ ਮਿਲਦਾ ਵਾਹਿਗੁਰੂ ਜੀ। ਬਸ ਇੰਨੀ ਕੁ ਵਾਹਿਗੁਰੂ ਜੀ ਪ੍ਰੈਕਟੀਕਲ ਸੀ ਮੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ, ਸ਼ੁਕਰ ਹੈ ਮੇਰੇ ਦਾਤਿਆ। ਲੱਖ ਦਾਸ ਨੂੰ ਵੀ ਮਜਬੂਰ ਕੀਤਾ ਹੋਇਆ ਸੀ ਇਹ ਦੁੱਖ ਨਾ ਦੱਸਣ ਦੇ ਉੱਤੇ। ਉਹ ਦਿਨ ਜਦੋਂ 8 ਦਿਨ ਲਗਾਤਾਰ ਉਹ ਸਾਇਆਂ ਦੇ ਨਾਲ ਜੱਦੋ ਤੇ ਜਹਿਦ ਕੀਤੀ ਸੀ। ਜਿਹੜਾ ਤੁਹਾਡੇ ਤੇ ਕਸ਼ਟ ਸੀ ਨਾ, ਉਹਨੂੰ ਕਿੱਦਾਂ ਅਸੀਂ ਜਰਿਆ ਸੀ। ਤੇ ਉਸ ਦਿਨ ਕੁਝ ਨੇੜੇ ਵਾਲੇ ਗੁਰਮੁਖ ਪਿਆਰਿਆਂ ਨੂੰ ਪਤਾ ਹੈ ਸਾਡੀ ਕੰਡੀਸ਼ਨ ਦਾ ਵੀ ਕੀ ਹੋਈ ਸੀ। ਅਤੇ ਆ ਜਿਹੜੇ ਵਾਲੀਆਂ ਭੈਣਾਂ ਮੇਰੀਆਂ ਰੋਣ ਲੱਗ ਜਾਂਦੀਆਂ ਨੇ, ਜੇ ਕਿਤੇ ਇਹਨਾਂ ਦਾ ਤੇ ਸਾਨੂੰ ਕਰ ਦਿੱਤਾ, ਸੰਗਤ ਦੇ ਨਾਲ ਸਾਂਝਾ ਕਰਨ ਦੇ ਲਈ। ਤਾਂ ਇਹ ਭਗਤੀ ਦੇ ਸੋਮਿਆਂ ਦੇ ਵਿੱਚ ਆਪਾਂ ਤਕਰੀਬਨ ਸਾਰੇ ਹੀ ਨਾ ਪਿਛਲੇ ਸੰਜੋਗ ਇਕੱਠੇ ਹੋਏ ਆ। ਪਹਿਲਾਂ ਵੀ ਆਪਾਂ ਸੰਗਤਾਂ ਜਾਣਦਾ ਕੋਈ ਕੋਈ ਗੁਰਮੁਖ ਹੈ, ਵਿਰਲੇ ਵਿਰਲੇ ਨੇ ਜਿਹੜੇ ਜਾਣਦੇ ਆ। ਅਤੇ ਬਸ ਮੇਰੇ ਮਾਲਕ ਦਾ ਮੈਂ ਸ਼ੁਕਰ ਵੀ ਕਰਾਂਗਾ, ਇੱਕ ਬੇਨਤੀ ਵੀ ਕਰਾਂਗਾ ਮਾਲਕ ਦੇ ਅੱਗੇ ਕਿ ਐਦਾਂ ਕਿਸੇ ਦਾ ਹੋਰ ਜ਼ਿਆਦਾ ਡੂੰਘਾ ਇਮਤਿਹਾਨ ਨਾ ਲਿਓ। ਮੇਰੇ ਪਾਤਸ਼ਾਹ, ਅਸੀਂ ਬੱਚੇ ਆ, ਡੋਲ ਜਾਂਦੇ ਆ, ਡੋਲ ਨਾ ਜਾਈਏ ਕਿਤੇ। ਬਹੁਤ ਤਕੜੀ ਤਪੱਸਿਆ, ਬੜਾ ਇਮਤਿਹਾਨ ਕਰੜਾ ਸੀ ਜਿਹੜਾ ਇਸ ਬੱਚੀ ਦਾ ਲਿਆ ਸੀ। ਮਾਲਕਾ, ਹੋਰ ਨਾ ਕਿਸੇ ਦਾ ਐਨਾ,
ਆਏ।
ਹੋਰ ਨਾ ਮੇਰੇ ਮਾਲਕਾ ਕਿਸੇ ਦਾ ਇਹ ਵੱਡਾ ਇਮਤਿਹਾਨ ਲਿਓ ਤੁਸੀਂ।
ਕਿਵੇਂ?
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਬਹੁਤ ਬਹੁਤ ਸ਼ਾਬਾਸ਼ ਭੈਣ, ਬਹੁਤ ਬਹੁਤ ਸ਼ਾਬਾਸ਼। ਐਦਾਂ ਅੱਗੇ ਵਾਸਤੇ ਵੀ ਤਕੜੇ ਹੋ ਕੇ ਸਿਮਰਨ ਭਗਤੀ ਕਰੋ। ਜੀ ਕੀ ਫਤਿਹ।